ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇਹ ਦੇਖ ਲਓ ਦੋਸਤੋ, UK ਦੇ ਸਟੋਰ। ਤਕਰੀਬਨ UK ਕੀ, ਪੂਰੇ ਯੂਰਪ 'ਚ ਹੀ, ਵੈਸੇ ਤੇ ਵਰਲਡ ਵਿੱਚ ਵੀ, ਖਾਸ ਕਰਕੇ ਜਿੱਥੇ ਗੋਰੇ ਰਹਿੰਦੇ ਵੇ, ਇਹਨਾਂ ਨੂੰ ਪੈਸੇ ਕਮਾਉਣ ਦਾ ਬੜਾ ਢੰਗ ਹੁੰਦਾ ਹੈ। ਇਹ ਕੀ ਕਰਦੇ ਵੇ, July ਦੇ ਵਿੱਚ ਖਾਸ ਕਰਕੇ ਕੱਪੜੇ ਦੀਆਂ ਦੁਕਾਨਾਂ ਹੋ ਗਈਆਂ, ਸ਼ੂਜ਼ ਹੋ ਗਏ, ਹੋਰ ਜਿਹੜਾ ਸਮਾਨ ਹੋ ਗਿਆ ਕਾਸਮੈਟਿਕ ਵਗੈਰਾ ਦਾ ਵੀ, ਇਹ Sale ਕਰ ਦਿੰਦੇ ਵੇ। ਕੱਪੜਿਆਂ ਦੀ Sale ਤਾਂ ਬਹੁਤ ਲੱਗਦੀ ਨਾ July ਵਿੱਚ, ਉੱਧਰੋਂ ਫਿਰ ਦਸੰਬਰ ਦੇ ਵਿੱਚ। ਦਸੰਬਰ 'ਤੇ ਖੈਰ ਫਰਨੀਚਰ ਦੀ Sale ਬੜੀ ਲੱਗਦੀ ਹੈ, ਕਿਉਂਕਿ ਕ੍ਰਿਸਮਸ 'ਚ ਲੋਕਾਂ ਨੇ ਫਰਨੀਚਰ ਨਵਾਂ ਲੈਣਾ ਹੁੰਦਾ ਹੈ। ਇਸ ਕਰਕੇ ਫਰਨੀਚਰ ਦੀ Sale ਲੱਗਦੀ ਹੈ, ਗਿਫਟ ਵੀ Sale ਲੱਗਦੀ ਹੈ, ਲੋਕਾਂ ਨੇ ਗਿਫਟ ਵਗੈਰਾ ਦੇਣੇ ਹੁੰਦੇ ਜਿੰਨੇ ਉਹਨਾਂ ਦੇ ਰਿਲੇਟਿਵ, ਯਾਰ ਦੋਸਤ ਵਗੈਰਾ ਹੋਰ ਸਭ। ਅਤੇ ਗਰਮੀਆਂ 'ਚ ਫਿਰ ਤੁਹਾਨੂੰ ਪਤਾ ਜਿਹੜਾ ਬੀਬੀਆਂ ਸਮਾਨ ਹੈ, ਇਹ Sale ਲਾ ਦਿੰਦੇ ਵੇ। ਅਤੇ ਜੇ ਕਿਤੇ ਪੰਜਾਹ ਪਰਸੈਂਟ ਲਾ ਦੇਣ Sale, ਅਤੇ ਫਿਰ ਤਾਂ ਬੀਬੀਆਂ ਖਰੀਦਦੀਆਂ ਜਿਵੇਂ ਰਿਉੜੀਆਂ ਖਰੀਦੀ ਦੀਆਂ। ਆਦਮੀਆਂ ਵਾਲੇ ਪਾਸੇ ਰੱਸ਼ ਨਹੀਂ ਹੁੰਦਾ ਜਿੰਨਾ ਜਨਾਨੀਆਂ ਦੇ ਪਾਸੇ ਰੱਸ਼ ਹੁੰਦਾ। ਕਾਸਮੈਟਿਕ, ਸ਼ੂਜ਼, ਕੱਪੜੇ, ਹੋਰ ਹਰ ਤਰ੍ਹਾਂ ਦਾ ਸਮਾਨ, ਬੱਚਿਆਂ ਦਾ ਸਮਾਨ, ਅਤੇ Sale ਵੀ ਕਾਫੀ ਸਸਤੀ ਲੱਗਦੀ ਹੈ। ਗੋਰਿਆਂ ਦੀ ਇੱਕ ਸਿਫਤ ਕਰਨੀ ਪਏਗੀ, ਇਹ ਜੇ Sale ਲਾਉਂਦੇ ਤਾਂ ਡਿਸਕਾਊਂਟ ਸਹੀ ਲਾਉਂਦੇ ਵੇ। ਅਤੇ ਜਿਹੜੀਆਂ ਆਪਣੀਆਂ ਦੇਸੀ ਦੁਕਾਨਾਂ ਹੁੰਦੀਆਂ ਨਾ, ਇਹਨਾਂ 'ਤੇ ਤੁਸੀਂ ਜਦੋਂ ਮਰਜ਼ੀ ਚਲੇ ਜਾਓ, Sale ਦਾ ਬੋਰਡ ਲੱਗਾ ਹੀ ਹੁੰਦਾ। ਭਾਵੇਂ ਦਸੰਬਰ ਹੋਵੇ ਅਤੇ ਭਾਵੇਂ ਫਰਵਰੀ ਹੋਵੇ ਅਤੇ ਭਾਵੇਂ ਜੂਨ ਹੋਵੇ ਅਤੇ ਭਾਵੇਂ July ਅਤੇ ਭਾਵੇਂ ਨਵੰਬਰ ਮਹੀਨਾ, ਯਾਨੀ ਕਿ ਜਿਹੜਾ ਮਰਜ਼ੀ ਹੋਵੇ, ਤਕਰੀਬਨ ਤੁਸੀਂ ਚਲੇ ਜਾਣਾ ਕਿਤੇ ਦੇਸੀ ਇਲਾਕੇ, ਜਿਵੇਂ ਸੋਹੋ ਰੋਡ ਹੋ ਗਿਆ, ਡੱਡੀ ਰੋਡ ਹੋ ਗਿਆ, ਸਾਊਥ ਹਾਲ ਹੋ ਗਿਆ, ਇੱਥੇ ਤੁਸੀਂ ਵੱਡੀਆਂ ਜਿਹੜੀਆਂ ਆਪਣੀਆਂ ਦੁਕਾਨਾਂ ਹੋਣਗੀਆਂ ਨਾ ਦੇਸੀਆਂ ਦੀਆਂ, ਉੱਥੇ ਬਾਹਰ ਲਿਖਿਆ ਹੁੰਦਾ sale, fifty fifty percent discount, seventy percent discount, ਜਾਂ ਲਿਖਿਆ ਹੁੰਦਾ ਬਸ ਜੀ ਇਹ ਆਖਰੀ ਹਫ਼ਤਾ ਹੈਗਾ, ਦੁਕਾਨ ਛੱਡ ਰਹੇ ਹਾਂ ਅਤੇ ਸਮਾਨ ਸਸਤਾ ਲੱਗਾ। ਅਤੇ ਜਿਹੜੇ ਤਾਂ ਉੱਥੇ ਇਲਾਕੇ 'ਚ ਰਹਿੰਦੇ ਹੁੰਦੇ ਉਹਨਾਂ ਦਾ ਪਤਾ ਹੁੰਦਾ ਵੀ ਇਹ ਦੁਕਾਨ ਦੁਕਾਨ 'ਤੇ ਕੀ ਛੱਡਣੀ ਹੈ, Sale ਲੱਗੀ ਹੋਈ ਹੈ। ਲੇਕਿਨ ਜਿਹੜੇ ਕੋਈ ਨਵੇਂ ਆਉਂਦੇ ਨਾ ਲੋਕ, ਜਿਵੇਂ ਟੂਰਿਸਟ ਹੋ ਗਿਆ, ਕੋਈ ਘੁੰਮਣ ਆਇਆ ਜਾਂ ਬਿਲਕੁਲ ਨਵਾਂ ਆਇਆ ਇੰਡੀਆ ਤੋਂ ਜਾਂ ਹੋਰ ਕਿਸੇ ਦੇਸ਼ ਤੋਂ ਆਇਆ, ਉਹਨੂੰ ਜਿਹੜੀ ਚੀਜ਼ ਪਸੰਦ ਆਉਂਦੀ ਲੈ ਜਾਂਦੇ ਨੇ। ਖੈਰ ਇਹ ਹਰ ਦੁਕਾਨਦਾਰ ਦਾ ਆਪਣਾ ਆਪਣਾ ਟੈਕਟ ਹੈਗਾ, ਇਹ 'ਚ ਕੋਈ ਹੇਰਾ ਫੇਰੀ ਕੋਈ ਨਹੀਂ ਹੈਗੀ। ਉਹ ਕੋਈ ਤੁਹਾਡੀ ਜੇਬ 'ਚੋਂ ਪੈਸੇ ਨਹੀਂ ਕੱਢਦੇ, ਤੁਹਾਨੂੰ ਅਗਰ ਚੀਜ਼ ਪਸੰਦ ਆਉਂਦੀ ਹੈ ਫਿਰ ਲੈਂਦੇ ਵੀ। ਇਹ ਦੇਖ ਲਓ ਕਿੰਨੇ ਕਿੰਨੇ ਅੱਛੇ ਟੋਪ ਇੱਕ ਪਾਉਂਡ ਦੀ Sale 'ਤੇ ਲੱਗੇ ਨੇ। ਹੁਣ ਇੱਥੇ ਇੱਕ ਪਾਉਂਡ ਦਾ ਕੀ ਆਉਂਦਾ ਹੈਗਾ? ਫਿਰ ਵੀ ਦੁਕਾਨਦਾਰ ਸਹੀ Sale ਲਾਉਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਗਰਮੀਆਂ ਬੀਤ ਰਹੀਆਂ, ਇਹ ਜਿਹੜਾ ਸਮਾਨ ਹੈਗਾ ਅਗਲੀਆਂ ਸਰਦੀਆਂ, ਅਗਲੀਆਂ ਗਰਮੀਆਂ 'ਚ ਵਿਕੇਗਾ, ਸਰਦੀਆਂ 'ਚ ਵਿਕਣਾ ਨਹੀਂ ਹੈਗਾ, ਇਸ ਕਰਕੇ Sale ਲਾ ਦਿੰਦੇ ਵੇ। ਇਹ ਚੀਜ਼ ਨੂੰ ਬਲੋਕ ਨਹੀਂ ਕਰਦੇ। ਇਹ ਕਹਿੰਦੇ ਜੀ ਲక్ష్ਮੀ ਨਾ ਆਉਂਦੀ ਜਾਂਦੀ ਚੰਗੀ ਲੱਗਦੀ ਹੈ, ਮਾਲ ਵਿੱਚੋਂ ਨਵਾਂ ਮਾਲ ਆਏ, ਨਵਾਂ ਖਰੀਦ ਲਾਂਗੇ। ਲੇਕਿਨ ਤੁਸੀਂ ਕਿਸੇ ਵੀ ਦੇਸ਼ ਵਿੱਚ ਚਲੇ ਜਾਓ ਨਾ, ਜਿੱਥੇ ਜੈਂਟਸ ਸਮਾਨ ਨਹੀਂ ਹੁੰਦਾ, ਉੱਥੇ ਰੱਸ਼ ਬਹੁਤ ਘੱਟ ਹੁੰਦਾ। ਇਹ ਤੁਸੀਂ ਵੇਖ ਲਓ, ਕੋਈ ਆਦਮੀ ਨਹੀਂ, ਕੋਈ ਗਾਹਕ ਨਹੀਂ, ਕੁਛ ਨਹੀਂ।
ਤੇ ਜਿੱਥੇ ਲੇਡੀਜ਼ ਸਮਾਨ ਵਿਕਦਾ ਨਾ, ਉੱਥੇ ਤੇ ਬਹੁਤ ਰੱਸ਼ ਹੁੰਦਾ, ਖਾਸ ਕਰਕੇ ਫਰਾਈਡੇ ਅਤੇ ਸੈਚਰਡੇ। ਕਈ ਮੁਲਕਾਂ 'ਚ ਸੈਚਰਡੇ ਦੁਕਾਨਾਂ ਬੰਦ ਹੁੰਦੀਆਂ, ਸੰਡੇ ਵੀ ਬੰਦ ਹੁੰਦੀਆਂ। ਕਈ ਥਾਵਾਂ 'ਤੇ ਹਾਫ ਡੇ ਸੈਚਰਡੇ ਖੁੱਲ੍ਹਦਾ ਹੈ ਅਤੇ ਸੰਡੇ ਨੂੰ ਤਕਰੀਬਨ ਬੰਦ ਹੁੰਦੀਆਂ। ਲੇਕਿਨ UK ਵਿੱਚ ਤੁਹਾਨੂੰ ਪਤਾ ਸੈਚਰਡੇ ਵੀ ਸਮਾਨ ਮਿਲ ਜਾਏਗਾ ਅਤੇ ਸੰਡੇ ਵੀ ਮਿਲ ਜਾਏਗਾ। ਤਕਰੀਬਨ ਸੰਡੇ ਨੂੰ ਥੋੜ੍ਹਾ ਛੇਤੀ ਬੰਦ ਹੋ ਜਾਂਦਾ, ਚਾਰ ਪੰਜ ਵਜੇ ਤੱਕ ਹੁੰਦਾ। ਕੋਈ ਦੁਕਾਨਾਂ 'ਤੇ ਲੇਟ ਵੀ ਬੰਦ ਹੁੰਦੀਆਂ ਅਤੇ ਬਾਕੀ ਤਕਰੀਬਨ ਖੁੱਲ੍ਹਾ ਹੁੰਦਾ ਹੈ। ਇੰਗਲੈਂਡ ਦੇ ਵਿੱਚ ਸੈਚਰਡੇ ਬੈਂਕ ਵੀ ਖੁੱਲ੍ਹਦੇ ਵੇ। ਹਰ ਕੋਈ ਬੈਂਕ ਨਹੀਂ ਖੁੱਲ੍ਹਦਾ ਤਕਰੀਬਨ, ਫਿਰ ਵੀ ਹੋਰ ਵੀ ਬੜੇ ਆਫਿਸ ਖੁੱਲ੍ਹੇ ਹੁੰਦੇ ਵੇ। ਜਿਹੜਾ ਤੁਹਾਡਾ ਥੋੜ੍ਹਾ ਬਹੁਤ ਕੰਮ ਰਹਿੰਦਾ, ਤੁਸੀਂ ਕਰਵਾ ਸਕਦੇ ਹੋ। ਸਰਕਾਰੀ ਆਫਿਸ ਤਾਂ ਨਹੀਂ ਖੁੱਲ੍ਹਦੇ, ਲੇਕਿਨ ਫਿਰ ਵੀ ਕੁਝ ਆਫਿਸ ਹੈਗੇ ਜਿਹੜੇ ਖੁੱਲ੍ਹ ਜਾਂਦੇ ਵੇ, ਜਿਵੇਂ ਟਰੈਵਲ ਏਜੰਟ ਹੋ ਗਏ, ਪ੍ਰੋਪਰਟੀ ਡੀਲਰ ਹੋ ਗਏ, ਜਿਨ੍ਹਾਂ ਕੋਲ ਤੁਸੀਂ ਮਕਾਨ ਵੇਖਣਾ, ਹੋਰ ਇਹ ਚੀਜ਼ਾਂ ਦਾ ਤੁਹਾਡਾ ਕੰਮ ਚੱਲ ਜਾਂਦਾ ਸੈਚਰਡੇ ਵੀ, ਅਤੇ ਸੰਡੇ ਫਿਰ ਤਕਰੀਬਨ ਦੁਕਾਨਾਂ ਬੰਦ ਹੁੰਦੀਆਂ। ਡਿਪਾਰਟਮੈਂਟ ਸਟੋਰ ਇਹ ਸੰਡੇ ਵੀ ਖੁੱਲ੍ਹ ਜਾਂਦੇ ਵੇ, ਲੇਟ ਖੁੱਲ੍ਹਦੇ ਵੇ, ਗਿਆਰਾਂ ਵਜੇ ਖੁੱਲ੍ਹ ਜਾਂਦੇ ਵੇ, ਚਾਰ ਕੁ ਵਜੇ ਤੱਕ ਚੱਲਦਾ ਰਹਿੰਦਾ, ਕਿਉਂਕਿ ਘੱਟ ਟਾਈਮ ਤਦ ਖੁੱਲ੍ਹਦਾ ਜਿਹੜੇ ਅੰਦਰ ਵਰਕਰ ਕੰਮ ਕਰਦੇ ਵੇ ਨਾ, ਉਹਨਾਂ ਨੂੰ ਸੰਡੇ ਨੂੰ ਡਬਲ ਪੈਸੇ ਦੇਣੇ ਪੈਂਦੇ ਵੇ। ਇਸ ਕਰਕੇ ਉਮੀਦ ਹੈ ਕਿ ਦੋਸਤੋ ਤੁਹਾਨੂੰ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ। ਜੇ ਸਮਾਨ ਖਰੀਦਣਾ ਸਸਤਾ ਤੇ July 'ਚ ਮੌਕਾ ਹੈਗਾ, ਜ਼ਰੂਰ ਖਰੀਦੋ। Thank you very much.